ਆ ਡਿੱਗੇ ਨੇ ਉੱਥੇ ਗਲੀ 'ਚ ਇੱਧਰ।
ਕੌਣ?
ਅਮਨ।
ਕਿੱਥੇ ਡਿੱਗੇ? ਕਿੱਥੇ ਡਿੱਗੇ ਓਏ?
ਹਾਂਜੀ, welcome back guys, ਕੀ ਹਾਲ ਚਾਲ ਆ ਸਾਰਿਆਂ ਦੇ? ਹੋਪ ਕਰਦਾ ਸਾਰੇ ਬਹੁਤ ਹੀ ਜ਼ਿਆਦਾ ਘੈਂਟ ਹੋਵੋਗੇ। ਬਾਈ ਕਿਵੇਂ ਹੋ ਅਮਨ ਜੀ?
ਵਧੀਆ ਵਧੀਆ ਬੁੱਟਰ ਸਾਹਿਬ, ਕਿਵੇਂ ਹੋ? ਠੀਕ ਹੋ ਤੁਸੀਂ?
ਵਧੀਆ ਵਧੀਆ, ਪੂਰੀ ਚੜ੍ਹਦੀ ਕਲਾ ਚ ਜੀ।
ਇੰਨੇ ਟਾਈਮ ਬਾਅਦ ਮਿਲੇ ਹੋ ਤੁਸੀਂ।
ਬਰੇ ਮਿਲਦੇ ਰਹੀਦਾ, ਦਿਲਾਂ ਨਾਲ ਦਿਲ ਮਿਲਦੇ ਆ ਜੀ।
ਮੈਂ ਕਿਹਾ ਆਉਂਦੇ ਰਿਹਾ ਕਰੋ ਯਾਰ, ਦਿਲ ਨਹੀਂ ਲੱਗਦਾ ਸਾਡਾ ਯਾਰ।
ਉਹ ਦਿਲ ਕਿਉਂ ਨਹੀਂ ਲੱਗਦਾ ਤੇਰਾ ਚੰਦਰਿਆ? ਦਿਲ ਤਾਂ ਤੇਰਾ ਲੱਗਣਾ ਚਾਹੀਦਾ।
ਸੱਜਣਾ ਤੂੰ ਗੱਲਾਂ ਸੁਣਾਉਣ, ਓਏ ਤੂੰ ਗੱਲਾਂ ਸੁਣਾਉਣਾ ਇੰਨੀਆਂ ਘੈਂਟ ਘੈਂਟ।
ਇੰਨੀਆਂ ਤੇਰੀਆਂ ਸਹੇਲੀਆਂ, ਫਿਰ ਵੀ ਤੇਰਾ ਦਿਲ ਨਹੀਂ ਲੱਗਦਾ। ਓਏ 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 ਓਏ, ਨਵਾਂ ਸਾਈਕਲ ਲਿਆ, ਮੇਰੇ ਵਿੱਚ ਹੀ ਮਾਰਨਾ ਇਹ।
ਅਜੂਗਾ
ਵਧਾਈਆਂ ਵੀਰੇ ਤੈਨੂੰ ਨਵੇਂ ਸਾਈਕਲ ਦੀਆਂ। ਕਿੰਨੀ ਵਾਰੀ ਡਿੱਗਿਆ ਪਹਿਲਾਂ ਇਹ ਦੱਸ ਇਹ ਤੋਂ।
ਆ ਹੁਣੇ ਡਿੱਗਣਾ ਸੀਗਾ,
ਹਾਂ, ਹੁਣੇ ਡਿੱਗਣਾ ਸੀ, ਪਹਿਲਾਂ ਕਿੰਨੀ ਵਾਰੀ ਡਿੱਗਿਆ?
ਇੱਕ ਵਾਰੀ ਡਿੱਗਿਆ ਬਸ।
ਕਿੰਨਾ ਕੁ ਰੋਇਆ ਸੀ?
ਰੋਇਆ ਹੀ ਨਹੀਂ।
ਰੋਇਆ ਤਾਂ ਹੋਏਗਾ, ਰੋਇਆ ਕੁੱਟਿਆ ਹੋਊ ਨਾ ਘਰਦਿਆਂ ਨੇ, ਕੱਪੜਿਆਂ ਵਾਂਗੂ ਧੋਇਆ ਹੋਊ, ਕੱਪੜਿਆਂ ਵਾਂਗੂ ਹਨਾ ਓਏ?
ਕੁੱਟਿਆ ਸੀਗਾ।
ਫਿਰ ਕੋ ਧੋਇਆ ਸੀ ਕੱਪੜਿਆਂ ਵਾਂਗੂ, ਫਿਰ ਜਿਵੇਂ ਕੱਪੜੇ ਧੋਂਦੇ ਹੁੰਦੇ ਆ।
ਆ ਬ੍ਰੇਕ ਟੁੱਟ ਗਈ ਸੀ ਹੁਣ।
ਬੁੱਟਰ ਆ ਗੇੜਾ ਕੱਢ ਕੇ ਆਈਏ ਯਾਰ।
ਚੱਲ ਆ ਗੇੜਾ ਕੱਢ ਗਈ ਯਾਰ। ਲਾਉਣੀ ਆ ਰੇਸ?
ਤੁਸੀਂ ਪਹਿਲੇ ਗੇਅਰ 'ਚ, ਮੈਂ ਮੈਂ
ਅੱਛਾ
ਅੱਛਾ ਜਾਨ ਕੱਢਣੀ ਆ ਇੰਜਨ ਦੀ,
ਜਿਹੜਾ ਮਰਜ਼ੀ ਪਾਣਾ।
ਅੱਛਾ, ਇੰਜਣ ਇੰਜਨ ਸੀਜ਼ ਕਰਨਾ ਨਾ ਅਸੀਂ।
ਤੁਸੀਂ ਪਹਿਲੇ ਗੇਅਰ 'ਚ, ਤੁਸੀਂ ਪਹਿਲੇ ਗੇਅਰ 'ਚ।
ਕਿਉਂ?
ਹਾਂ, ਮੰਨ ਲਓ ਇਹ।
ਬ੍ਰੇਕ ਬੜੀ ਕੱਸੀ ਪਈ ਯਾਰ।
ਹਾਂ ਯਾਰ, ਮੈਂ ਸਾਰਾ ਕੰਮ ਕੁਮ ਕਰਾਇਆ ਨਾ ਹੁਣ ਇਹਦਾ ਪੂਰਾ ਪ੍ਰੋਪਰਲੀ, ਤਾਂ ਸਾਰਾ ਕੁਝ ਨਵਾਂ ਪੈ ਗਿਆ ਤੇ ਹੁਣ ਬ੍ਰੇਕਾਂ ਥੋੜੀਆਂ ਲਾਉਣੇ, ਜਾਮ ਹੀ ਹੋ ਜਾਂਦਾ। ਹੋਰ ਫਿਰ ਗਾਣਾ ਗੁਣਾ ਕਦੋਂ ਕੱਢਣਾ ਨਵਾਂ?
ਤੁਸੀਂ ਦੱਸੋ ਕਦੋਂ ਕੱਢੀਏ? ਬਣੇ ਪਏ ਆ ਹੁਣ ਬਾਈ।
ਵੀਰੇ ਅਸੀਂ ਤਾਂ ਕਹਿੰਦੇ ਆ ਗਾਣੇ ਆਈ ਜਾਣ ਆਈ ਜਾਣ, ਮਿਲੀਅਨ ਜਾਈ ਜਾਣ ਜਾਈ ਜਾਣ।
ਹੁਣ ਬਾਈ ਆਪਾਂ ਇੱਕ ਨਵਾਂ ਚੈਨਲ ਬਣਾਉਣਾ ਵਾ, ਈਪੀ ਛੱਡਣੀ ਆ ਹੁਣ ਤੇ ਆਪਾਂ ਹੁਣ ਪੰਜ ਗਾਣੇ ਹੋਣਗੇ ਈਪੀ 'ਚ।
ਆਏ ਹਾਏ ਹਾਏ, ਬਸ ਸਹੀ ਆ ਯਾਰ। ਅੱਗੇ ਆਓ ਤੇ ਸਿੱਧਾ ਕੱਲੇ ਗਾਣੇ ਗਾਣੇ ਸਿੱਟੀ ਚੱਲੇ ਹਨਾ।
ਹਾਂ ਹਾਂ, ਨਵਾਂ ਚੈਨਲ ਬਣਾਉਣਾ ਹੁਣ ਆਪਾਂ।
ਵਧੀਆ ਸਗੋਂ ਸਹੀ ਆ। ਨਵਾਂ ਚੈਨਲ ਆਊਗਾ, ਨਵੇਂ ਗਾਣੇ ਆਉਣਗੇ ਤੇ ਸੁਣਾਂਗੇ ਤੇ ਫਿਰ ਮੇਰੇ ਭਰਾ ਨੂੰ ਸਟੇਜ ਤੇ ਮਿਲਾਂਗੇ।
ਹਾਂ, ਬਹੁਤ ਕੁਛ ਪਿਆ, ਬਹੁਤ ਕੁਛ ਪਿਆ ਬਾਈ ਆਪਣੇ ਕੋਲ, ਤੁਸੀਂ ਦੇਖੀ ਚੱਲੋ।
ਕੀ ਕੁਛ ਪਿਆ ਭਾਜੀ?
ਬਹੁਤ ਕੁਛ, ਬਹੁਤ।
ਕਿੰਨਾ ਕੁਛ ਪਿਆ? ਚਲੋ ਯਾਰ ਗੇੜੇ ਗੂੜੇ ਕੱਢ ਗਏ। ਕੱਢਣ ਤਾਂ ਯਾਰ ਅਸੀਂ ਗੇੜੇ ਆਏ ਸੀਗੇ ਹਨਾ, ਮਤਲਬ ਪੰਦਰਾਂ ਵੀਹ ਦਿਨ ਬਾਅਦ ਆਇਆ ਹੁਣ ਜਾ ਕੇ, ਤਾਂ ਸੋਚਿਆ ਕੋਈ ਨਾ ਕੋਈ ਵਲੌਗ ਬਣਾ ਲੈਂਦੇ ਆ। ਤੇ ਵਲੌਗ ਬਣਾਉਂਦੇ ਬਣਾਉਂਦੇ ਦਿਮਾਗ 'ਚ ਇੱਕ ਆਈਡੀਆ ਆਇਆ। ਤੁਹਾਨੂੰ ਪਤਾ ਭਰਾ ਆਪਣੇ ਨਾਲ ਆ, ਤਾਂ ਫਿਰ ਆਈਡੀਆ ਤਾਂ ਧੜਾ ਧੜ ਡਿੱਗਦੇ ਆ।
ਉਹਨੂੰ ਕਹਿੰਦੇ ਆ, ਉਹਨੂੰ ਕਹਿੰਦੇ ਆ ਬਈ ਆਪਣਾ ਨਾ ਬਾਈ ਆਪਣੀ ਡਿੱਗ ਡੁੱਗ ਪਏ ਨਾਲ ਦੀ ਗਲੀ, ਇੱਧਰ ਹੀ ਗਲੀ 'ਚ ਗੇੜੇ ਕੱਢਦਾ ਫਿਰਦਾ।
ਸਹੀ ਗੱਲ ਆ ਨਾ ਬਾਈ? ਓਏ
ਹੈਲੋ, ਇੱਥੇ ਹੀ ਹੋਣਾ ਵਾ, ਛੇਤੀ ਆ
ਹੈਲੋ, ਹਾਂਜੀ।
ਆ ਜੂਗਾ, ਤੂੰ ਹੌਲੀ ਚਲਾ ਲਿਆ ਕਰ, ਤੇਜ਼ ਕਦੋਂ ਚਲਾਉਣਾ ਹੁੰਦਾ?
ਜਾਊਗਾ। ਠੀਕ ਆ ਮਾਂ, ਮੇਰੀ ਗੱਲ ਸੁਣਾ, ਨਾਲ ਦੀ ਗਲੀ 'ਚ ਯਾਰ ਉਹ ਡਿੱਗ ਜੇ ਪਈ ਮਾੜਾ, ਆ ਜਾ ਯਾਰ,
ਹਾਂ,
ਆ ਗਿਆ,
ਆਇਆ ਯਾਰ ਛੇਤੀ, ਬਾਲੀ ਜ਼ੋਰ ਡਿੱਗਿਆ।
ਘਰੇ ਨਾ ਦੱਸੀ ਡੈਡੀ ਨੂੰ
ਪਤਾ ਲੱਗ ਗਿਆ। ਆ ਤਾਂ ਉਹ ਡਿੱਗ ਗਿਆ ਆ ਡਿੱਗ ਗਏ,
ਕਿੱਡੇ ਜ਼ਰੂਰੀ ਕੰਮ ਹੈ।
ਆ ਡਿੱਗ ਗਏ ਨੇ ਉੱਥੇ ਗਲੀ 'ਚ ਇੱਧਰ।
ਕੌਣ?
ਅਮਨ।
ਕਿੱਥੇ ਡਿੱਗੇ? ਕਿੱਥੇ ਡਿੱਗੇ ਓਏ?
ਉਹ ਗਲੀ ਦੀ 'ਚ।
ਹੈਲੋ, ਕਿਹੜੀ ਗਲੀ ਡਿੱਗੇ ਆ, ਦੱਸ ਮੈਨੂੰ।
ਯਾਰ, ਉਹ ਤਾਂ ਸੀਰੀਅਸ ਹੋ ਗਏ।
ਚੱਲੀਏ।
ਹਾਂਜੀ ਡੈਡੀ।
ਦੱਸ ਦੇ ਦੱਸ ਦੇ ਦੱਸ ਦੇ ਦੱਸ ਦੇ, ਪ੍ਰੈਂਕ ਕਰਦੇ ਪ੍ਰੈਂਕ ਕਰਦੇ ਸੀ।
ਹਾਂ, ਪ੍ਰੈਂਕ ਕਰਦੇ ਸੀਗੇ, ਪਤਾ ਸੀ। ਕਹਿੰਦੇ ਲੈ ਡਰ ਗਏ ਸੀਗੇ।
ਜੇ ਇਹ ਚੀਜ਼ ਸੱਚੀ ਹੋ ਜਾਵੇ ਫੇਰ।
ਹਾਂਜੀ, ਕਿਵੇਂ?
ਕਿੱਥੇ ਡਿੱਗੇ ਸੀਗੇ?
ਉਹ ਕੋਈ ਨੀ ਡਿੱਗੇ ਡੁੱਗੇ, ਮਜ਼ਾਕ ਪ੍ਰੈਂਕ ਕਰਦੇ ਸੀ।
ਡਿੱਗੇ ਤਾਂ ਹੀ ਨਹੀਂ ਸੀਗੇ, ਪ੍ਰੈਂਕ ਕਰਦੇ ਪ੍ਰੈਂਕ।
ਕਰਦੇ ਤੁਹਾਨੂੰ ਨਹੀਂ ਰਹਿ ਗਿਆ ਸਾਲਾ ਕੋਈ।
ਹਾਂ ਬਾਈ, ਬੁੱਟਰ ਨੇ ਬੁੱਟਰ ਨੇ ਕਿਹਾ ਸੀਗਾ ਜੀ, ਬੁੱਟਰ ਨੇ ਕਿਹਾ ਸੀਗਾ ਜੀ।
ਤੈਨੂੰ ਤੁਹਾਡਾ ਪ੍ਰੈਂਕ ਹੋ ਜਾਂਦਾ।
ਉਹੀ ਤਾਂ ਗੱਲ ਆ, ਇਹ ਸੱਚੀ ਡਿੱਗ ਪਈਏ ਫੇਰ ਕਰ ਦੇਣਗੇ, ਪ੍ਰੈਂਕ ਹੀ ਕਰ ਦੇਣੇ, ਸੱਚੀ ਡਿੱਗ ਪਏ ਤਾਂ।
ਸਹੀ ਗੱਲ ਆ।
ਚੱਲ ਫੜ ਫੜ।
ਹੁਣ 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 ਡੈਡੀ ਹੁਣ ਡੈਡੀ ਹੁਣ ਡੈਡੀ ਇਹ ਕੰਮ ਗਾਲਾਂ ਕੱਢੀ ਜਾਂਦੇ ਆ।
ਸਾਲਾ ਬਾਂਦਰ ਉਹਨੂੰ ਕਹਿੰਦੇ, ਉਹਨੂੰ ਆਏ ਉਹਨੂੰ ਕਹਿੰਦੇ ਚੱਲ ਸਾਲਾ ਬਾਂਦਰ।
ਆ ਸੌਖਾ ਨਾ ਆਪਦਾ ਆਪ ਗਾਲਾਂ ਖਾ ਕੇ।
ਆਵਾਂ ਮੈਂ ਤੁਹਾਡੇ ਕੋਲ?
ਨਹੀਂ, ਰਹਿਣ ਦੇ ਹੁਣ।
ਅਸੀਂ ਆਉਂਦੇ ਆ ਤੇਰੇ ਕੋਲ, ਰਹਿਣ ਦੇ ਹੁਣ ਤਾਂ।
ਆ ਜਾਓ, ਤਾਊ ਆਉਂਦਾ ਮੈਂ ਉਧਰ ਤਾਊ ਦਾ।
ਇਹ ਵੀ ਸਹੀ ਹੈ ਨਾ, ਤੈਨੂੰ ਤਾਂ ਪਤਾ ਲੱਗ ਗਿਆ, ਇਹਨੇ ਤਾਂ ਕਹਿੰਦੇ ਉਹ ਪ੍ਰੈਂਕ ਆ, ਪਰ ਇਹਨੇ ਫੇਰ ਡੈਡੀ ਨੂੰ ਦੱਸਿਆ ਇਹਨੇ ਕਿ ਹਾਂਜੀ ਆਹ ਚੀਜ਼ ਹੋਈ ਜੀ, ਡੈਡੀ ਨੂੰ ਸੀਰੀਅਸ ਲੱਗਿਆ।
ਹਾਂ ਹਾਂ, ਚਲ ਆ ਜਾਏਗਾ। ਮੈਂ ਫਿਰ ਫੋਨ ਕੱਟਣ ਲੱਗਾ, ਇੱਕ ਪਰਸੈਂਟ ਬੈਟਰੀ ਰਹਿ ਗਈ।
ਤੇ
ਬੈਟਰੀ ਦੇਖੋ ਬਾਈ ਮੇਰੇ ਫੋਨ ਦੀ, ਇਹ ਇੱਕ ਪਰਸੈਂਟ ਜੀ।
ਇਹ ਕੋਈ ਇਦਾਂ ਦਾ ਦਿਨ ਗਿਆ ਵੀਰੇ ਤੂੰ ਫੋਨਾਂ ਦਾ ਚਾਰਜ ਲਾਇਆ ਹੋਵੇ। ਬੁੱਟਰ ਤਾਂ ਵੈਸੇ ਹੀ ਬਦਨਾਮ ਆ ਕਿ ਹਾਂ ਜੀ ਹਾਂ ਜੀ ਬੁੱਟਰ ਘਰੇ ਆਉਂਦਾ ਵਾ, ਪਹਿਲਾਂ ਚਾਰਜਰ ਮੰਗਦਾ ਬੈਠਣ ਤੋਂ ਪਹਿਲਾਂ ਕਿ ਚਾਰਜਰ ਲੈ ਕੇ ਆਓ ਆਈਫੋਨ ਦਾ।
ਵੇ ਐ ਹੀ ਰਹਿੰਦਾ ਫੋਨ ਮੇਰਾ, ਪਰ ਕਦੇ ਵੀ ਡਾਊਨ। ਤੁਸੀਂ ਜਦੋਂ ਮੈਨੂੰ ਮੱਥੇ ਮਰਜ਼ੀ ਰੋਕ ਕੇ ਪੁੱਛ ਲਿਓ ਹਨਾ ਬੈਟਰੀ ਕਿੰਨੀ ਆ ਮੇਰੀ, ਪੰਦਰਾਂ ਪਰਸੈਂਟ ਤੋਂ ਉੱਤੇ ਹੋਣੀ ਨਹੀਂ ਕਦੇ, ਪਰ ਬੰਦ ਬੰਦ ਵੀ ਨਹੀਂ ਹੁੰਦਾ ਕਦੇ ਫੋਨ ਮੇਰਾ।
ਗਲਤ ਗੱਲ ਆ ਨਾ, ਇੱਥੋਂ ਪਤਾ ਲੱਗਦਾ ਮੁੰਡੇ ਦੀ ਸਹੇਲੀ ਹੈ ਨੀ ਯਾਰ। ਦੇਖ
ਵਲੋਗ ਵੀ ਮੈਂ ਐਂ ਬਣਾ ਦਿੰਦਾ ਸਾਰਾ, ਬਣ ਜਾਂਦਾ।
ਫੋਨ ਦੀ ਜਿਹੜੀ ਹੈਲਥ, ਬੈਟਰੀ ਹੈਲਥ ਆ ਨਾ, ਐਸੀ ਤੈਸੀ ਕਰ ਦਿੰਦਾ ਵਾ।
ਬੈਟਰੀ ਹੈਲਥ ਤਾਂ ਵਧੀਆ, ਤਾਂ ਹੀ ਤਾਂ ਜ਼ਿਆਦਾ ਟਾਈਮ ਕੱਢ ਜਾਂਦੀ ਆ।
ਕਿੰਨੀ ਆ ਵੀਰੇ, ਕਿੰਨੀ ਆ ਫਿਰ?
ਹੈਗੀ ਨੱਬੇ, ਸੈਕਿੰਡ ਹੈਂਡ ਸੀਗਾ ਮੇਰਾ।
ਨਹੀਂ ਹੋਊਗੀ, ਪਰ ਫਿਰ ਅਸੀਂ ਤੈਨੂੰ ਨੜਿਨਵੇਂ ਦਿੱਤਾ ਸੀ, ਨੌ ਪਰਸੈਂਟ ਘੱਟ ਹੋ ਗਈ।
ਹੂੰ, ਨੱਬੇ ਹੋ। ਹਾਂ, ਪਤਾ ਕਿੰਨੇ ਸਾਲ ਹੋ ਗਏ ਫੋਨ ਨੂੰ ਬਾਈ, ਲੋਕਾਂ ਦੀ ਸੱਤਰ ਸੱਤਰ ਹੋ ਜਾਂਦੀ ਆ।
ਘੱਟ ਹੀ ਜਾਂਦੀ ਆ ਹੁਣ। ਮੇਰੇ ਮੇਰੇ ਵਾਲੇ ਦੀ ਵੀ ਘੱਟੋ ਘੱਟ ਮੈਂ ਲਿਆ ਸੀ ਨਵੇਂ ਤੇ ਲਏ, ਹੁਣ ਚੁਰਾਸੀ ਹੋ ਗਈ ਆ, ਤਾਂ ਉਸ ਹਿਸਾਬ ਨਾਲ ਠੀਕ ਆ ਯਾਰ, ਘਟਦੀ ਰਹਿੰਦੀ ਆ, ਚਲਾਵਾਂਗੇ ਫੇਰ ਹੀ ਘਟੂਗੀ।
ਦੇਖ ਲਾ, ਉਹ ਨੱਬੇ ਵੀ ਬਹੁਤ ਆ ਯਾਰ। ਆਹੋ, ਕੰਮ ਵੀ ਆਪਣਾ ਉਹ ਆ, ਚੌਵੀ ਘੰਟੇ ਦਾ ਚੌਵੀ ਘੰਟੇ ਫੋਨ ਤੇ ਵੜਨਾ, ਕਿਉਂਕਿ ਮੈਂ ਮੇਰੇ ਕੋਲ ਨਾ ਲੈਪਟਾਪ ਆ।
ਵਲੌਗ ਵੀ ਮੇਰੇ ਨਾਲ ਵੱਧ ਬਣਾਉਣਾ, ਵਲੌਗ ਵੀ ਵੱਧ ਬਣਾਉਣਾ ਮੇਰੇ ਨਾਲ, ਉਹ ਘਟੂਗਾ ਸੀ। ਸਹੀ ਗੱਲ ਆ। ਪਹਿਲਾਂ ਪਹਿਲਾਂ ਵੀਡੀਓ ਬਣਾਈ ਜਾਣੀ, ਪਹਿਲਾਂ ਵੀਡੀਓ ਬਣਾਈ ਜਾਣੀ, ਬਾਅਦ ਚ ਫੋਨ ਤੇ ਐਡਿਟ ਕਰਨੀ, ਕਿੰਨਾ ਟਾਈਮ ਲੱਗ ਜਾਂਦਾ।
ਹਾਂ, ਹੁਣ ਲੈਪਟਾਪ ਵੀ ਲੈਣਾ ਵਾ ਯਾਰ, ਕਿਉਂਕਿ ਫੋਨ ਤੇ ਸਾਰਾ ਕੁਝ ਐਡਿਟ ਕਰੀਦਾ ਵਾ ਜਾਂ ਕੰਪਿਊਟਰ ਤੇ ਕਰੀਦਾ।
ਲਿਆ ਤਾਂ ਸੀ ਤੂੰ ਓਏ ਲੈਪਟਾਪ, ਲਿਆ ਤਾਂ ਸੀ ਤੂੰ?
ਮੈਂ ਕੰਪਿਊਟਰ ਤੇ ਵੀ ਨਹੀਂ ਕਰਦਾ। ਨਹੀਂ ਨਹੀਂ, ਉਹ ਦੇਤਾ ਸੀਗਾ।
ਅੱਛਾ ਦੇਤਾ ਸੀ ਉਹ।
ਹਾਂ, ਉਹ ਕੋਈ ਹਰਸ਼ ਕਹਿੰਦਾ ਕੋਈ ਹੋਰ ਲੈ ਕੇ ਆਵਾਂਗੇ, ਜਿਹੜਾ ਦੂਜਾ ਹਰਸ਼ ਕਹਿੰਦਾ ਸੀ ਨਾ।
ਫਿਰ ਉਦੋਂ ਤਾਂ ਤੈਨੂੰ ਬੜੀ ਜਲਦੀ ਸੀਗੀ, ਆਹੀ ਲੈਣਾ ਆਹੀ ਲੈਣਾ ਵਾ। ਉਦੋਂ ਇਹਨੂੰ ਏਦਾਂ ਸੀ ਨਾ ਕਿ ਹਾਂ ਚੈਲੰਜ ਕਰਦੇ ਪਏ ਆ।
ਹਰਸ਼ ਨੇ ਫਿਰ ਘਰੇ ਆ ਕੇ ਜਦੋਂ ਚੈਲੰਜ ਖਤਮ ਹੋਇਆ, ਕਹਿੰਦਾ ਫੜਾਓ ਇੱਧਰ, ਕਹਿੰਦਾ ਆ, ਕਹਿੰਦਾ ਕੰਮ ਦਾ ਨਹੀਂ ਹੈਗਾ, ਕਹਿੰਦਾ ਬਸ ਥੋੜੇ ਟਾਈਮ ਤੱਕ ਹੁਣ ਵਧੀਆ ਹੀ ਆਉਣ ਵਾਲਾ ਵਾ।
ਹਾਂ ਯਾਰ ਇਹਨੂੰ ਤਾਂ ਹਰਸ਼ ਉਦੋਂ ਹੀ ਕਹੀ ਜਾਂਦਾ ਸੀ, ਕਹਿੰਦਾ ਇਹ ਵਧੀਆ ਨੀ ਗਾ, ਫਰਕ ਸਿਰਫ ਦਸ ਪੰਦਰਾਂ ਹਜ਼ਾਰ ਦਾ ਸੀਗਾ ਹਨਾ।
ਮੈਂ ਚੈਲੰਜ ਸਗੋਂ ਮੈਨੂੰ ਮਿਲਿਆ ਸੀਗਾ ਬਈ, ਮੈਨੂੰ ਰੱਖਾਂ ਦਿੰਦੇ ਹਨਾ ਉਹ ਚੀਜ਼ ਯਾਰ।
ਹੂੰ ਚੱਲ ਚੱਲ ਚੱਲ, ਛੋਟੇ ਨੂੰ ਕੁਛ ਨੀ ਮਿਲਦਾ,
ਹਾਂ, ਕੁਛ ਨਹੀਂ ਮਿਲਦਾ ਬਈ। ਪਤਾ ਕੀ ਆ, ਹੁਣ ਉਹਦੀ ਗੱਲ ਸਹੀ ਆ।
ਛੋਟੇ ਨੂੰ ਕੰਮ ਕਮਾ ਕੇ ਮੁੱਕੇ ਪੈਂਦੇ ਆ।
ਨਹੀਂ, ਹੁਣ ਪਤਾ ਕੀ, ਜਨਮ ਦਿਨ ਜਦੋਂ ਆਊਗਾ ਹਰਸ਼ ਕਹਿੰਦਾ ਤੈਨੂੰ ਲੈ ਕੇ ਦਊਂ, ਕਹਿੰਦਾ ਉਹ ਵਧੀਆ ਵਾਲਾ ਲੈ ਕੇ ਦਊਂ।
ਉਦੋਂ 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 ਡਿਮਾਂਡ ਕਰਾਂਗੇ ਹਨਾ।
ਹਾਂ, ਉਦੋਂ ਨਵਾਂ ਜਿਹੜਾ ਮਾਡਲ ਆਊਗਾ ਉਹ ਲੈ ਕੇ ਦਊਂ ਕਹਿੰਦਾ।
ਨਹੀਂ ਨਹੀਂ ਸਹੀ ਆ। ਉਹ ਯਾਰ ਇੱਕ ਲੈਪਟਾਪ ਲੈ ਲਿਆ, ਭਾਵੇਂ ਤੂੰ ਚਲਾ ਲੈ ਭਾਵੇਂ ਉਹ ਚਲਾ ਲੈ, ਗੱਲ ਤਾਂ ਇੱਕੋ ਹੀ ਆ ਹਨਾ।
ਹਾਂ।
ਸਹੀ ਗੱਲ ਆ ਨਾ। ਚਲੋ ਵੀ ਪ੍ਰੈਂਕ ਸਕਸੈਸਫੁਲੀ ਹੋ ਗਿਆ ਵਾ, ਤੇ ਮਤਲਬ ਪੰਦਰਾਂ ਵੀਹ ਦਿਨ ਬਾਅਦ ਆਏ ਸੀਗੇ, ਸੋਚਿਆ ਪ੍ਰੈਂਕ ਪ੍ਰੂੰਕ ਹੀ ਕਰ ਲਈਏ, ਫਿਰ ਗੇੜੇ ਕੱਢਦੇ ਯਾਦ ਆ ਗਿਆ। ਤੇ ਚਲੋ ਹੁਣ ਫੇਰ ਚੱਲਦੇ ਆ ਏਕਮ।
ਕੋਲੇ। ਉਧਰ ਹੁਣੇ ਸਟਾਰਟ ਕੀਤਾ ਆ।
ਕੀ ਉਹ ਆ ਦੇ।
ਕਿਵੇਂ
ਇਹਨਾਂ ਨੇ ਮੇਰੇ ਤੇ ਪ੍ਰੈਂਕ ਕੀਤਾ।
ਤੇ ਤੂੰ ਪ੍ਰੈਂਕ?
ਓਏ ਮੇਰਾ ਫੋਨ ਤੇਰੇ ਕੋਲੇ ਆ? ਅੱਛਾ ਅੱਛਾ, ਤੇਰਾ ਹੀ ਆ। ਇੱਕ ਆਪਾਂ ਸੇਮ ਜਾਣਾ, ਮੈਂ ਵੀ ਸੋਚਾਂ।
ਅੱਛਾ, ਤੇਰਾ ਵੀ ਸੇਮ ਇਹੀ ਤਾਂ ਆਹੀ ਕਵਰ ਆ।
ਹਾਂ,
ਕਿਹੜਾ ਹੁਣ ਤੇਰਾ ਬਰੇ? ਅਸੀਂ ਕਿਡਨੈਪ ਕਰਕੇ ਨਾ ਫੇਰ ਕੀ ਪਤਾ ਫੇਰ ਇਹ ਜੇ ਵੇਚਤਾ,
ਘਰ ਵੀ ਪਤਾ ਮੈਨੂੰ, ਗਲੀ ਵੀ ਪਤਾ ਹੈ।
ਆਹ ਡਿੱਗ ਪਈ, ਤੂੰ ਆਇਆ ਨਹੀਂ
ਜਿੱਥੋਂ ਵੇਚੋਗੇ ਤੈਨੂੰ ਦੁਕਾਨ ਤਾਂ ਨਹੀਂ ਪਤਾ ਹੋਊਗੀ ਨਾ। ਦੱਸ
ਪਤਾ ਮੈਨੂੰ ਗੂਗਲ
ਹੈ? ਇਹ ਡਿੱਗ ਪਏ, ਤੂੰ
ਕੀ ਆ?
ਮਾਰਕੀਟ
ਆਇਆ ਨਹੀਂ ਗਿਆ ਹੈ? ਤੂੰ ਫੋਨ ਲਾਉਣ ਲੱਗ ਗਿਆ ਤੂੰ
ਡਿੱਗ ਪਏ ਸੀ ਯਾਰ, ਤੂੰ ਆਇਆ ਨਹੀਂ ਗਾ,
ਪਤਾ
ਘਰੇ।
ਆਇਆ ਨਹੀਂ ਤੂੰ
ਲੱਗ ਗਿਆ ਸੀ ਮੈਨੂੰ ਤੁਹਾਡੀ ਆਵਾਜ਼ ਤੋਂ ਹੀ।
ਯਾਰ। ਇਹ ਬੰਦਾ ਸੱਚੀ ਡਿੱਗ ਪਵੇ, ਤੂੰ ਐਂ ਕਵੇਂ ਕਿ ਹਾਂ ਪ੍ਰੈਂਕ ਆ।
ਸਹੀ ਗੱਲ,
ਐ ਹੀ ਨਹੀਂ, ਮੈਂ ਤਾਊ ਆਂਦਾ ਹੀ ਉਧਰ ਆ, ਤਾਊ ਨਾਲ ਗੱਲ ਕਰਾਨਾ।
ਵਧੀਆ ਫਿਰ ਡੈਡੀ ਤੇ ਪ੍ਰੈਂਕ ਹੋ ਗਿਆ, ਤੇਰੇ ਤੇ ਨਹੀਂ ਪ੍ਰੈਂਕ ਹੋਇਆ, ਡੈਡੀ ਤੇ ਹੋ ਗਿਆ। ਫੇਰ ਜਿਹੜੀਆਂ ਗਾਲਾਂ ਖਾਧੀਆਂ ਸਵਾਦ ਆਇਆ।
ਉਹ ਤੂੰ ਹੀ ਖਾਧੀਆਂ ਫਿਰ ਕਿਉਂ।
ਉਹ ਲਾਸਟ ਹੋਏ ਤਾਊ ਗਾਲਾਂ ਕੱਢਣ ਲੱਗ
ਮੈਂ ਨਾ ਤੈਨੂੰ ਹੁਣ ਥੋੜਾ ਢੇਕਣਾ ਚਾਹੁੰਦਾ, ਜੇ ਤੇ ਮੈਂ ਤੇਰਾ ਹੱਥ ਥੋੜਾ ਸਾਈਡ ਕਰਤਾ ਤੇਰੇ ਚਿੱਤੜ ਤੱਕ ਆ ਕੇ ਵੱਜਣਗੇ।
ਹਾਰੀ ਸੋਰੀ ਭਾਈ।
ਆ ਫੋਨ ਲੈ ਜਾ ਵੀਰੇ ਆਪਦਾ। ਅਸੀਂ ਤਾਂ ਸੋਚਿਆ ਸੀ ਤੂੰ ਸਾਡੇ ਕੋਲੇ ਆਏਗਾ, ਥੋੜਾ ਪ੍ਰੈਂਕ ਸਾਡਾ ਵੱਡਾ ਹੋਊਗਾ।
ਹੋਰ ਚੱਲ।
ਗੇਅਰ ਕੱਢਣਾ ਪੈਣਾ।
ਨਹੀਂ ਓਏ ਓਏ, ਹਾਂ,
ਸਕ੍ਰਿਪਟਡ। ਚੱਲ ਠੀਕ ਆ, ਮੰਨ ਕੇ ਚੱਲ ਹੈ। ਨਹੀਂ ਉਵੇਂ ਨਹੀਂ, ਮੰਨ ਕੇ ਚੱਲ ਉਰੇ ਆ, ਅਸੀਂ ਤੈਨੂੰ ਫੋਨ ਲਾਇਆ, ਹੁਣ ਅਸੀਂ ਡਿੱਗੇ ਪਏ ਆ, ਠੀਕ ਆ, ਡਿੱਗ ਕੇ ਹੁਣ ਤੂੰ ਆ ਗਿਆ ਸਾਡੇ ਕੋਲ ਆ ਦੇ ਤੇ ਹਾਂ ਹਾਂ ਇਦਾਂ।
ਸਕ੍ਰਿਪਟਡ ਕਰਨ ਚ ਕੀ ਫਾਇਦਾ ਯਾਰ।
ਓਏ ਉਹ ਜੜ ਲੱਗੀ, ਏਦਾਂ ਹੀ ਕਰਾਂ।
ਹਾਂਜੀ ਕਰੇ ਜੀ, ਕਿਵੇਂ ਹੋ? ਠੀਕ ਠਾਕ ਹੋ?
ਬਹੁਤ ਵਧੀਆ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ?
ਬੜੇ ਦਿਨਾਂ ਬਾਅਦ ਦਿਖੇ ਹੋ ਜੀ, ਕਿਵੇਂ ਹੋ ਭਾਜੀ?
ਬਾਈ ਜੀ ਚੱਕਰ ਪੈ ਗਿਆ ਜੀ,
ਕੀ ਚੱਕਰ ਪੈ ਗਿਆ ਭਾਜੀ?
ਯਾਮਾ ਵੇਚਤਾ ਜੀ ਅਸੀਂ।
ਉਹ ਕਿਉਂ ਵੇਚਤਾ ਭਾਜੀ?
ਉਹ ਭਾਜੀ ਉਹਦਾ ਨਾ ਜਿਵੇਂ ਨਾ ਜੀ ਆਪਣਾ ਪੈਸੇ ਚਾਹੀਦੇ ਸੀਗੇ ਜੀ ਸਾਨੂੰ। ਇੱਕ ਮਿੰਟ,
ਅੱਛਾ ਭਾਜੀ, ਕੈਰੀ ਨੂੰ ਵੇਚ ਦਿੰਦੇ।
ਕਈ ਲੈਂਦਾ ਹੀ ਨਹੀਂ ਸੀ ਯਾਰ।
ਨਹੀਂ, ਕੈਰੀ ਦੇ ਪਾਰਟਸ ਵੇਚ ਦੇਣੇ ਸੀ ਨਾ, ਕਿਡਨੀ ਕੁਡਨੀ ਵੇਚ ਦਿੰਦੇ।
ਆ ਕੈਰੀ ਨੂੰ ਵੇਚ ਦਿੰਦੇ।
ਉਹ ਭਾਈ ਬੰਦੇ ਨੂੰ ਲੱਗ ਗਈ ਆ, ਦੇਖੋ ਬੁੱਟਰ ਦਾ ਦਿਮਾਗ ਦੇਖ ਲਓ, ਕੈਰੀ ਨੂੰ ਵੇਚ
ਹਾਂ, ਕੈਰੀ ਨੂੰ ਵੇਚਦੇ
ਫਿਰ ਉਹ ਵੇਚ ਕੇ ਖਾ ਲੂ ਤੈਨੂੰ, ਇਹੋ ਜਿਹਾ ਹੀ ਆ ਉਹ।
ਵੀਰੇ, ਅਹੀਂ ਆ ਵੀਰੇ, ਵੇਚ ਦਿੰਦੇ ਆ ਵੀਰੇ।
ਨਾ ਵੇਚਣ ਨੂੰ ਨਾ ਮੈਂ ਮੱਝਾਂ ਯਾਰ ਤੁਹਾਨੂੰ ਕਿਰਾਇਆ ਕੱਟਾ ਮੈਂ
ਵੇ ਤੂੰ ਕੱਟੇ
ਕੱਟੇ ਵਰਗਾ, ਕੱਟੇ ਵਰਗਾ ਤੂੰ ਆਪ, ਕੱਟੇ ਵਰਗਾ ਤੂੰ ਆਪ
ਮੱਝਾਂ
ਮੇਰੇ ਮੁੰਡੇ ਕਹਿੰਦਾ ਮੈਂ ਕੱਟੇ ਇਹਦੇ ਮੁੱਲ ਪਈ ਆ।
ਹੋਇਆ ਫਿਰਦਾ।
ਊਠ ਆ ਮੈਂ ਯਾਰ, ਊਠ
ਕਹਿ ਲੱਗਦਾ ਤੂੰ ਕੱਟਾ ਕੋਟਾ ਖਾਦਾ, ਮੈਂ ਪੰਦਰਾਂ ਵੀਹ ਦਿਨ ਆਇਆ ਨਹੀਂ ਜਿਹੜਾ ਤੂੰ ਇਦਾਂ ਦਾ ਹੋ ਗਿਆ
ਸਹੀ ਗੱਲ ਆ ਬਾਪੂ।
ਬਰੇ।
ਹਨਾ। ਸਾਨੂੰ ਵੀ ਦੱਸ ਯਾਰ।
ਸਰੀਰ ਸਰੀਰ ਪੂਰਾ ਬਣਾਇਆ, ਜਿਮ ਜੁਮ ਲਾਈ ਆ ਪੂਰੀ।
ਸਰਵਿਸ ਜਿਮ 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 ਲਾਈ ਹੈ ਜੀ, ਜਿਮ ਆ
ਜੇ ਵੀ ਢਿੱਡ ਦਾ
ਉਹ ਸੱਚੀ ਜਿਮ ਲਾਈ ਆ, ਤੈਨੂੰ ਕੀ ਆਹ ਦੇ ਆਹ ਜੀ ਨੱਪ ਕੇ ਦੇਖ।
ਦੇਖੋ, ਜਿਮ ਲਾਈ ਆ।
ਇਹ ਤੂੰ ਖਾਂਦਾ ਕੀ ਹੈ ਹੋ ਜਾ ਭੈਣ, ਤੁਹਾਡਾ ਉਹੀ ਢਿੱਡ ਬਾਹਰ ਜਾਂਦਾ ਪਾਣੀ ਪੀ।
ਲੈ ਲੈ ਉਹ ਬਰੇ ਅਸਲ ਗੱਲ ਇਹ ਜਿਹੜੇ ਕੁੱਤੇ ਨਹੀਂ ਹੋਏ ਸੀ ਹੁਣ ਉਹ ਵੜਦਾ ਇਹ ਕੁੱਤੇ ਤਾਂ ਹੀ ਪਿੰਡ 'ਚ ਘਟੇ ਹੋਏ ਆ।
ਉਹ ਗਾਏ ਵੇ ਬਾਈ ਪਿੰਡ ਦੇ, ਓਹੋ ਪਿੰਡ ਦੇ ਕੁੱਤੇ
ਸਾਡੇ ਪਿੰਡ ਦੇ ਅੱਧੇ ਕੁੱਤੇ ਤੁਹਾਡੇ ਮਹੱਲੇ ਜਾ ਕੇ, ਮੈਂ ਹੁਣ ਵੀ ਜਾ ਕੇ ਦਿਖਾਇਆ ਹੋਊਗਾ ਪਤਾ ਬਾਈ ਮੈਨੂੰ।
ਆ ਇੱਕ ਆਹ ਕੁੱਤਾ ਆ, ਇੱਕ ਆਹ ਕੁੱਤਾ ਸਾਹਮਣੇ ਖੜਾ ਦੇ ਐਗਜ਼ਾਮਪਲ।
ਬਹੁਤ ਤਰ੍ਹਾਂ ਦੇ ਆ ਗਏ ਯਾਰ, ਆ ਦੇਖ।
ਆਹ ਦੇਖ ਲਓ, ਆਹ ਦੇਖੋ, ਨੀਲਾ ਜਿਹਾ ਕੁੱਤਾ
ਹਰਾ ਤੇ ਨੀਲਾ ਕੁੱਤਾ ਹੁੰਦਾ ਵੀਰੇ, ਹਰਾ ਤੇ
ਵੀਰੇ, ਨਵਾਂ ਵਾ ਨਾ
ਅੱਜ ਉਹ ਤੂੰ ਵਧਾਈ ਦਿੱਤੀ ਇਹਨੇ, ਯਾਮਾ ਲਿਆ ਵਾ।
ਸੱਚ। ਹਾਂ ਵਧਾਈਆਂ ਸੱਚ ਓਏ ਵੀਰੇ।
Thank you ਜੀ, thank you.
ਕਿੰਨਾ ਮਾਡਲ ਆ?
ਉਹ ਹੈਗਾ ਵੀਰੇ ਛਿਆਸੀ।
ਸੇਮ ਸੀ ਨਾ, ਜਮਾ ਜਮਾ ਸੇਮ ਆ।
ਐਵੇਂ ਮਾਰੀ ਜਾਂਦਾ ਭੈਣ ਦਾ।
ਛਿਆਸੀ ਥੋੜੀ ਆ, ਅਠਾਨਵੇਂ ਆ,
ਅਠਾਨਵੇਂ ਆ, ਅਠਾਨਵੇਂ।
ਨੱਬੇ।
ਇੱਕ ਦੋ ਹੋਊ ਯਾਰ, ਪਰ ਹੈ ਦੋਨੇ ਸੇਮ ਨਾ, ਬਲੈਕ ਰੰਗ ਹੀ ਆ।
ਹਾਂ, ਨਹੀਂ ਨਹੀਂ
ਹਾਂ,
ਉਹ ਨਹੀਂ ਵੀਰੇ, ਉਹ ਹਾਂ ਇੰਨੇ ਹੀ ਆ।
ਵਧੀਆ ਬਾਬਾ। ਅੱਜ ਜਾਮੇ ਤੇ ਨਹੀਂ ਆਇਆ ਨਾ ਫਿਰ ਤੂੰ?
ਆਪਣੇ ਵਾਲਾ ਨੜਿਨਵੇਂ ਸੀਗਾ, ਅਠਾਨਵੇਂ ਸੀ, ਇੱਕ ਸਾਲ ਪੁਰਾਣਾ।
ਹਾਂ ਹਾਂ, ਇੱਕ ਸਾਲ ਪੁਰਾਣਾ।
ਛੋਟੇ ਵੱਡੇ ਭਰਾ ਵਾ ਦੋਨੇ,
ਦੋਵੇਂ ਗੱਲ ਚਾਚੇ ਚਾਚੇ ਤਾਇਆ ਵਰਗੇ
ਕਰਤੇ ਲੱਗ ਕਰਤੇ ਲੱਗ ਜਗਾੜ ਪਾਤਾ।
ਚਾਚੇ ਤਾਏ ਦੇ ਮੁੰਡੇ। ਇੱਕ ਇੱਕ ਪਹਿਲਾਂ ਹੀ ਕੱਢਤਾ।
ਕਰਤੇ ਵੇ, ਅਲੱਗ ਅਲੱਗ ਕਰਤੇ ਹੁਣ ਭੇਜਤੇ।
ਚੱਲ ਕੋਈ ਚੱਕਰ ਨਹੀਂ, ਇੱਕ ਇੱਕ ਫਿਰ ਦੂਜੀ ਸਾਈਡ ਜਾ ਵੜਿਆ, ਇੱਕ ਇੱਧਰ ਰਹਿ ਗਿਆ।
ਹਾਂ,
ਵਿਚਾਰਾ ਯਾਰ, ਉਹਨੂੰ ਵੇਚਤਾ, ਬੜਾ ਦੁੱਖ ਹੁੰਦਾ।
ਸ਼ੌਂਕ ਆ
ਕੋਈ ਦੁੱਖ ਨਹੀਂ ਵੀਰੇ, ਇਹਨੂੰ ਪੂਰਾ ਚਾਅ ਆ ਗਿਆ ਭਾਵੇਂ ਦਾ।
ਜਦ ਚੀਜ਼ ਵੇਚਣੀ ਆ। ਨਹੀਂ ਨਹੀਂ, ਹੁੰਦਾ ਹੀ ਆ, ਦੁੱਖ ਤਾਂ ਹੁੰਦਾ ਯਾਰ।
ਮਾੜਾ ਮਾੜਾ ਹੁੰਦਾ ਚਾਹ ਦਾ ਤਾਂ ਚਾਹ ਇਹ ਆ ਵੀ ਨਵੀਂ ਚੀਜ਼ ਆ ਜੂਗੀ, ਦੁੱਖ ਇਹ ਆ ਵੀ ਚੱਲ ਯਾਰ ਚੀਜ਼ ਆ ਗਈ।
ਹਾਂ, ਚਾਹ ਇਹ ਹੁੰਦਾ ਵਾ ਕਿ ਜਾਮੇ ਤੇ ਗੇੜੇ ਕੱਢਦੇ ਸੀਗੇ।
ਬਾਈ ਇੰਨਾ ਚਾਅ ਸੀ ਇਹਨੂੰ, ਜਦੋਂ ਉਹਨੂੰ ਆਹ ਲਫਾਫਾ ਦਿਖਿਆ ਨਾ ਅੱਜ ਆਹ ਬੰਦੇ ਨੂੰ ਚਾਅ ਵੀਰੇ ਇੰਨਾ ਜ਼ਿਆਦਾ ਵਾ।
ਹਾਂ,
ਆਹ ਗੁੰਮ ਗਿਆ ਸੀ ਇਹ, ਮਸਾਂ ਲੱਭਿਆ ਇਹ।
ਆਹ ਗੁੰਮ ਗਈ, ਮੈਨੂੰ ਫੋਨ ਲਾਈ ਜਾਵੇ। ਅੱਛਾ,
ਇਹਦੇ ਚ ਸੀਗੀ ਬਾਈ ਆਰਸੀ ਜਿਹੜੀ ਬਾਬੇ
ਜਿਹੜੀ ਜਿਹੜੀ ਪਤਾ ਹੀ ਨਹੀਂ ਸੀ ਰੱਖ ਕੇ ਕਿੱਥੇ ਰੱਖੀ ਹੈ।
ਲਫਾਫਾ ਹੀ ਲਫਾਫਾ ਬਹੁਤ ਤਗੜਾ।
ਦੀ।
ਵਿਚਾਰ ਸੀ ਬਾਬੇ ਨੇ ਲੁਕੋਈ ਹੋਈ ਕਿਤੇ।
ਸ਼ੁਕਰ ਕਰ ਤੂੰ ਬਾਬੇ ਦੇ ਦੁਕਾਨ ਤੋਂ ਤੈਨੂੰ ਆਰਸੀ ਮਿਲ ਗਈ। ਜਾ ਬਰੇ ਘਰੇ ਹੁਣ ਜਾ ਆਰਾਮ ਨਾਲ, ਹਨੇਰਾ ਹੋ ਗਿਆ ਵਾ।
ਵੀਰੇ ਜਾਊਗਾ ਹੀ, ਜਾਊਗਾ ਹੀ
ਪਰ ਯਾਰ ਇਹ ਬੰਦਾ ਹੁਣ ਗੱਲ ਤਾਂ
ਕੱਲ ਆ ਜੀ, ਕੱਲ ਆ ਜੀ।
ਵੀਰੇ। ਅਸੀਂ ਸਵੇਰੇ ਵੀ ਟਾਈਮ ਨਾਲ ਆ ਜਾਈਦਾ, ਰਾਤ ਨੂੰ ਚਾਹੇ ਜਿੰਨੇ ਵਜੇ ਮਰਜ਼ੀ ਜਾਵੇ, ਗਿਆਰਾਂ ਵਜੇ ਵੀ ਚਲੇ ਜਾਈਦਾ।
ਇੱਥੋਂ ਇੱਥੋਂ ਵਾਲਾ ਦਾ ਘਰੋਂ ਕੱਢਿਆ
ਸਪਰਿੰਗ ਰੋਲ ਚੈਲੰਜ ਕਰੀਏ, ਸਪਰਿੰਗ ਰੋਲ ਚੈਲੰਜ ਕਰਨਾ ਓਏ?
ਕਰ ਲਾ ਯਾਰ।
ਕਰ ਲੈਨੇ ਆ।
ਪਹਿਲਾਂ ਬਾਹਰ ਵੀਰੇ ਮੁੱਦੇ ਆ ਉਹ ਦੇਖਣ ਦੇ ਮੈਨੂੰ ਬੈਟਰ ਹੋਇਆ।
ਕੈਰੀ ਵੈਦਰ ਦੇਖ ਕੇ ਗੱਲਾਂ ਕਰਦਾ ਜੀ, ਵੈਦਰ ਦੇਖ ਕੇ ਕੈਰੀ ਵਲੌਗ ਲੂਗ ਬਣਾਉਂਦਾ, ਜਿਹੜੇ ਵੀ ਬਣਾਉਂਦਾ ਵਾ, ਏਦਾਂ ਨਹੀਂ ਬਣਾਉਂਦਾ ਇਹ, ਨਾ ਜੀ ਨਾ।
ਮੈਂ ਤਾਂ ਗੱਲਾਂ ਮੈਂ ਗੱਲਾਂ ਕਰਦਾ। ਇਹ ਤਾਂ ਹੈ। ਬਿਨਾਂ ਲਾਈਟ ਦਾ ਯਾਰ ਇਹ ਵੀ ਦੇਖੋ।
ਹਾਂਜੀ ਵੀ ਮਿੱਤਰੋ, ਇਹ ਸੀਗਾ ਆਪਣਾ ਅੱਧਾ ਘੈਂਟ ਜਿਹਾ ਵਲੌਗ। ਬਾਕੀ ਯਾਰ ਬਹੁਤ ਕਮੈਂਟ ਆ ਰਹੇ ਸੀਗੇ, ਮੈਸੇਜ ਆ ਰਹੇ ਸੀਗੇ ਕਿ ਬਾਈ ਵਲੌਗ ਕਦੋਂ ਆਊਗਾ, ਵਲੌਗ ਨਹੀਂ ਪਾ ਰਿਹਾ। ਸੌਰੀ ਯਾਰ ਬਾਈ, ਵਲੌਗ ਪੰਦਰਾਂ ਵੀਹ ਦਿਨਾਂ ਤੋਂ ਆ ਨਹੀਂ ਰਹੇ ਸੀਗੇ, ਬਾਹਲੀ ਜ਼ਿਆਦਾ ਬਿਜ਼ੀ ਸੀਗੇ, ਤਾਂ ਕਰਕੇ ਵਲੌਗ ਵਲੂਗ ਬਣਾਉਣ ਦਾ ਟਾਈਮ ਹੀ ਨਹੀਂ ਲੱਗਾਗਾ। ਮਤਲਬ ਫੈਮਿਲੀ ਵਿੱਚ ਮੈਰਿਜ ਸੀਗੀ ਤੇ ਉਹਦੇ ਚੱਕਰ ਵਿੱਚ ਬਾਹਲੀ ਜ਼ਿਆਦਾ ਬਿਜ਼ੀ ਸੀਗੇ, ਤੇ ਸੋਚਿਆ ਹੁਣ ਮੈਰਿਜ ਤੋਂ ਬਾਅਦ ਹੀ ਵਲੌਗ ਬਣਾਵਾਂਗੇ। ਹੁਣ ਬਿਲਕੁਲ ਵਿਹਲੇ ਹੋ ਚੁੱਕੇ ਆ ਤੇ ਹੁਣ ਵਲੌਗ ਇੱਕ ਤੋਂ ਇੱਕ ਆਉਣਗੇ। ਸਪੋਰਟ ਕਰਿਓ, ਸ਼ੇਅਰ ਕਰਿਓ, ਤੇ ਬਾਕੀ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਾ ਕੇ ਸਬਸਕ੍ਰਾਈਬ ਕਰ ਲਓ ਹਨਾ। ਤੇ ਹੁਣ ਆਪਾਂ ਦੋ ਲੱਖ ਤੇ ਪਹੁੰਚਣਾ ਵਾ, ਤੇ ਜਲਦੀ ਜਲਦੀ ਦੋ ਲੱਖ ਵੀ ਕਰਵਾ ਦਿਓ, ਤੁਹਾਡੇ ਪਿਆਰ ਨਾਲ ਉਹ ਵੀ ਹੋ ਜਾਣੇ ਆ। ਤੁਹਾਡੇ ਪਿਆਰ ਦੇ ਸਾਹਮਣੇ ਹਰੇਕ ਚੀਜ਼ ਛੋਟੀ ਆ, ਜਿਹੜੀ ਚੀਜ਼ ਤੁਹਾਨੂੰ ਕਵਾਂਗੇ ਤੁਸੀਂ ਪੂਰੀ ਕਰ ਹੀ ਦੇਣੀ ਆ, ਇੰਨਾ ਪਿਆਰ ਕਰਦੇ ਆ ਤੁਸੀਂ। ਤੇ ਬਾਕੀ ਵਲੌਗ ਘੈਂਟ ਘੈਂਟ ਆਉਂਦੇ ਰਹਿਣਗੇ। ਤੇ ਚਲੋ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਬਾਏ ਬਾਏ, ਲਵ you ਸਾਰਿਆਂ ਨੂੰ। ਚੈਨਲ ਸਬਸਕ੍ਰਾਈਬ ਕਰ ਦਿਓ।